नेशनल हाईवे पर गैस फैक्ट्री के खिलाफ ग्रामीणों द्वारा कई दिनों से दिए जा रहे धरने को पुलिस प्रशासन ने खाली करा दिया। बीती रात एक बजे सड़क हादसे में एसीपी संदीप सिंह और उनके गनमैन परमजोत सिंह की मौत हो गई। वहीं ड्राइवर गंभीर रूप से घायल होकर लुधियाना के अस्पताल में भर्ती है। हादसे की वजह तेज रफ्तार थी और एक वजह हाईवे पर धरना भी था। बारह गांव के निवासियों और किसान यूनियन ने लुधियाना चंडीगढ़ हाईवे को एक तरफ से जाम कर दिया था, जिसके कारण वाहन एक तरफ से ही आ जा रहे थे। प्रशासन के बार बार समझाने के बावजूद ग्रामीण इस धरने से नहीं हटे। ग्रामीणों ने कहा कि जब तक बायोगैस फैक्ट्री का काम बंद नहीं होगा, अगर होता तो ये धरना नहीं दिया जाता। इसलिए इसी सिलसिले में आज पुलिस प्रशासन भारी पुलिस बल के साथ धरना स्थल पर पहुंचा और प्रदर्शनकारियों से बातचीत करने के बाद धरना खत्म कराया। लेकिन प्रदर्शनकारियों का कहना है कि ये हड़ताल खत्म नहीं हुई है, इसे दो तीन दिन के लिए टाला गया है और अगली हड़ताल इससे भी बड़ी होगी।
ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ।
ਆ ਚੌਥੇ ਦਿਨ ਧਰਨਾ ਸਮਾਪਤ ਕੀਤੀ- ਕੀਤਾ ਤੁਸੀਂ, ਕੀ ਹੈਗਾ ਜੀ ਇਹ ਸਾਰਾ, ਕੀ ਕਹਿਣਾ?
ਦੇਖੋ ਜੀ, ਇਹਦਾ ਮੇਨ ਰੀਜਨ ਸਾਡੇ ਪੰਜਾਬ ਪੁਲਿਸ ਦੇ ਬਹੁਤ ਹੀ ਹੋਣਹਾਰ ਅਫਸਰ ਆਫੀਸਰ ਸੀ, ਉਹਨਾਂ ਦਾ ਇੱਥੋਂ ਦੂਰ ਸਾਡੇ ਕੋਲ ਐਕਸੀਡੈਂਟ ਹੋ ਕੇ ਡੈਥ ਹੋ ਗਈ ਆ। ਨਾਲ ਉਹਨਾਂ ਦੇ ਨਾਲ ਬਹੁਤ ਉਹਨਾਂ ਦੇ ਹੋਰ ਵੀ ਮੁਲਾਜ਼ਮ ਸੀਗੇ। ਇਸ ਦੁੱਖ ਦੀ ਘੜੀ ਦੇ ਵਿੱਚ ਮੈਂ ਆਪਣਾ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦਾ ਪ੍ਰਧਾਨ ਹੋਣ ਦੇ ਨਾਤੇ ਦੁੱਖ ਮੈਂ ਪੰਜਾਬ ਪੁਲਿਸ ਦੇ ਨਾਲ ਦੁੱਖ ਸਾਂਝਾ ਕਰਦਾ। ਸਾਡਾ ਪਰਿਵਾਰ ਆ, ਚਾਹੇ ਉਹ ਡਿਊਟੀ ਕਰ ਰਹੇ ਨੇ। ਇਸ ਕਰਕੇ ਅਸੀਂ ਇਹ ਧਰਨਾ ਦੋ ਤਿੰਨ ਦਿਨ ਲਈ ਆਪਣਾ ਪੋਸਟਪੋਨ ਕੀਤਾ ਵਾ ਤੇ ਅਗਲੀ ਰਣਨੀਤੀ ਆ ਵੀ ਉਹ ਮੀਟਿੰਗ ਦੇ ਵਿੱਚ ਤੈਅ ਕੀਤੀ ਜਾਊਗੀ।
ਠੀਕ ਹੈ, ਉੱਪਰ ਕਰ ਲਾ। ਤੇ ਹਾਂਜੀ,
ਕੀ ਨਾਮ ਆ ਤੇ ਅਹੁਦਾ ਦੱਸ ਦਿਓ।
ਮਾਲਵਿੰਦਰ ਸਿੰਘ ਸਰਪੰਚ ਮੁਸ਼ਕਾਬਾਦ ਤੋਂ ਜੀ।
ਧਰਨਾ ਸਮਾਪਤ ਹੋਇਆ ਜੀ ਚਾਰ ਦਿਨਾਂ ਬਾਅਦ, ਚੌਥਾ ਦਿਨ,
ਸਮਾਪਤ ਨਹੀਂ ਹੋਇਆ ਜੀ, ਇਹ ਅਸੀਂ ਇੱਕ ਦੋ ਦਿਨ ਵਾਸਤੇ ਮੁਅੱਤਲ ਕੀਤਾ, ਇਹ ਦੁਬਾਰਾ ਲੱਗੂਗਾ ਜੀ।
ਕੀ ਕਾ ਕੀ ਕਾਰਨ ਜਿਹੜਾ ਮ-
ਕਾਰਨ ਜੋ ਰਾਜ ਉਹਤੇ ਰਾਤ ਮੰਨ ਲਓ ਇਹਨਾਂ ਨੇ ਜਿਹੜੇ ਉਸ ਦੋ ਮੁਲਾਜ਼ਮ ਮਰੇ ਨੇ ਵਿਚਾਰੇ, ਸਾਨੂੰ ਵੀ ਬਹੁਤ ਔਖਾ ਸੀ, ਕੋਈ ਸਟੇਜੀ ਕਾਰਵਾਈ ਜਾਂ ਕੋਈ ਹੋਰ ਆਪਣਾ ਕੁਝ ਨਹੀਂ ਕੀਤਾ, ਉਹਦੇ ਕਰਕੇ ਸਾਨੂੰ ਮੰਨ ਲਓ ਪੁਲਿਸ ਵੀ ਧੱਕਾ ਕਰ ਰਹੀ ਸੀ ਵੀ ਹਾਂ ਇਹਨਾਂ ਨੂੰ ਬਹਾਨਾ ਮਿਲ ਗਿਆ, ਚਲੋ ਕੋਈ ਗੱਲ ਨਹੀਂ।
ਤੇ ਗਾਹਾਂ ਵਾਲੇ ਕੀ ਪ੍ਰੋਗਰਾਮ ਹੋਣਗੇ ਫਿਰ?
ਗਾਹਾਂ ਵੀਰੇ ਅਸੀਂ ਇੱਕ ਦੋ ਦਿਨ ਚ ਪਿੰਡ 'ਚ ਮੀਟਿੰਗ ਕਰਕੇ ਇਸ ਤੋਂ ਵੀ ਕੜਾ ਧਰਨਾ ਲੱਗੂਗਾ।
ਠੀਕ ਹੈ।
ਸਾਰੀ ਜਥੇਬੰਦੀ ਤੁਹਾਡੇ ਨਾਲ ਹੈ ਜੀ, ਜਿਹੜੀਆਂ ਸੀਗੀਆਂ ਨਾਲ ਤੁਹਾਡੇ?
ਦੇਖੋ ਹੁਣ ਤੱਕ ਤਾਂ ਨਾਲ ਨੇ ਜੀ, ਬਾਕੀ ਹੁਣ ਮੀਟਿੰਗ ਕਰਾਂਗੇ ਫਿਰ ਦੇਖਾਂਗੇ ਕਿਵੇਂ ਹੱਲ ਹੁੰਦਾ ਜੀ, ਕੀ ਚੀਜ਼ ਬਣਦੀ ਹੈ।
ਕੀ ਤੁਸੀਂ ਫੈ- ਫੈਕਟਰੀ ਬੰਦ ਹੋਣ ਤੱਕ ਸੰਘਰਸ਼ ਕਰਦੇ ਰਹੋਗੇ?
ਚੱਲੂਗਾ ਜੀ। ਹੁਣ ਕਿਤੇ ਧਰਨਾ ਲਗਾ ਕੇ ਫੈਕਟਰੀ ਲੱਗੀ ਜੀ, ਜੇ ਕਿਤੇ ਧਰਨਾ ਲੱਗ ਚੱਕ ਕੇ ਆ ਗਿਆ ਫਿਰ ਕਿਤੇ ਫੈਕਟਰੀ ਲੱਗੀ ਜੀ, ਕੋਈ ਚੱਕਰ ਨਹੀਂ ਜੀ, ਇਹ ਤਾਂ ਚੱਲੀ ਜਾਂਦਾ ਬਾਅਦ ਘੰਟਾ।
ਫੈਕਟਰੀ ਬੰਦ ਕਰ ਦੋ, ਕੀ ਕਰਨਾ ਨਾ ਜੀ ਰੋਡ।
ਠੀਕ ਹੈ ਸਰ। ਤਕਰੀਬਨ ਚੌਥਾ ਦਿਨ ਸੀ ਅੱਜ ਧਰਨਾ ਸਮਾਪਤ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਕੱਲ ਇਸ ਧਰਨੇ ਨੂੰ ਸਮਾਪਤ ਕਰਨ ਲਈ ਇੱਕ ਕਮੇਟੀ ਬਣਾ ਦਿੱਤੀ ਗਈ ਸੀ, ਜਿਹਦੇ ਵਿੱਚ ਚਾਰ ਪਿੰਡ ਦੇ ਨੁਮਾਇੰਦੇ ਸੀ, ਪੰਜ ਜਿਹੜੇ ਐਕਸਪਰਟ ਪਾਏ ਗਏ ਸੀ, ਜਿਹੜੇ ਕਿ ਐਗਰੀਕਲਚਰ ਨਾਲ ਰਿਲੇਟਡ ਨੇ, ਪੋਲਿਊਸ਼ਨ ਕੰਟਰੋਲ ਬੋਰਡ ਹੋ ਗਿਆ ਜਾਂ ਆਪਣਾ ਮੀਥੇਨ ਗੈਸ ਨਾਲ ਰਿਲੇਟਡ ਜਿਹੜਾ ਪੀਏਯੂ ਦਾ ਨੁਮਾਇੰਦਾ ਸੀਗਾ, ਪਲੱਸ ਜਿੱਥੋਂ ਇਹਨਾਂ ਨੂੰ ਪਰਮਿਸ਼ਨਾਂ ਮਿਲੀਆਂ ਸਨ, ਆਪਾਂ ਪੀਡਾ ਤੋਂ ਕਹਿ ਲਿਆ, ਉਹ ਸਾਰੇ ਨੁਮਾਇੰਦੇ ਜਿਹੜੇ ਮਿਲਾ ਕੇ ਇੱਕ ਕਮੇਟੀ ਬਣਾਈ ਗਈ ਸੀ ਤੇ ਕਮੇਟੀ ਨੇ ਕੁਛ ਇੱਕ ਦੋ ਫੈਸਲੇ ਕੀਤੇ ਕੱਲ। ਉਸ ਤੋਂ ਬਾਅਦ ਜਿਹੜਾ ਆਸ਼ਵਾਸਨ ਦਿੱਤਾ ਗਿਆ ਤੇ then ਅੱਜ ਕੁਝ ਸਰਕਾਰ ਵੱਲੋਂ ਕੁਝ ਸੀਗਾ ਵੀ ਤੁਸੀਂ ਹਾਈਵੇ ਨਹੀਂ ਜਾਮ ਕਰ ਸਕਦੇ, ਜੇ ਧਰਨਾ ਦੇਣਾ ਦਿਓ, ਤੁਹਾਡਾ ਡੈਮੋਕ੍ਰੈਟਿਕ ਰਾਈਟ ਹੈ। ਜਿਹੜੀਆਂ ਡੈਜ਼ਿਗਨੇਟਿਡ ਸਾਈਟਸ ਹੈਗੀਆਂ, ਜਿਵੇਂ ਕਿ ਸਮਰਾਲੇ ਦੀ ਗੱਲ ਕਰੀਏ ਤੇ ਦਾਣਾ ਮੰਡੀ ਹੈਗੀ ਹੈ, ਬੀਜਾ ਰੋਡ ਦੇ ਉੱਤੇ ਦਾਣਾ ਮੰਡੀ ਹੈਗੀ, ਉੱਥੇ ਜਾ ਕੇ ਧਰਨਾ ਦਿਓ।
ਪਰ ਉਹ
ਸੋ ਇਸ ਤਰ੍ਹਾਂ ਗੱਲਬਾਤ ਕਰਕੇ ਇਹ ਧਰਨਾ ਖਤਮ ਹੋਇਆ।
ਸਰ,
ਉਹਨਾਂ ਵੱਲੋਂ ਕਿਹਾ ਗਿਆ ਜੀ ਪੋਸਟਪੋਨ ਕੀਤਾ ਗਿਆ, ਦੁਬਾਰਾ ਲਗਾਇਆ ਜਾਊਗਾ ਇੱਕ ਅੱਧੇ ਦਿਨ ਤੱਕ।
ਵੀ ਇਹ ਜਿਹੜਾ ਇੱਕ ਏਸੀਪੀ ਦੀ ਡੈਥ ਹੋਈ ਆ।
ਦੇਖੋ ਵੇਖੋ ਵਾਹਿਗੁਰੂ ਅਕਾਲ ਪੁਰਖ ਦੇ ਹੱਥ ਜੀਣਾ ਮਰਨਾ ਵੇ ਬੰਦੇ ਦਾ। ਡੈਥ ਹੋ ਗਈ, ਬਹੁਤ ਜ਼ਿਆਦਾ ਮਾੜਾ ਕੰਮ ਹੋਇਆ। ਮੇਰੇ ਉਹ ਮਤਲਬ ਥੋੜ੍ਹੀ ਦੇਰ ਆਪਾਂ ਨੂੰ ਇਕੱਠੇ ਕੰਮ ਕਰਨਾ ਸਮਾਂ ਵੀ ਮਿਲਿਆ ਪਿਛਲੇ ਸਮੇਂ ਦੇ ਵਿੱਚ, ਬਹੁਤ ਥੋੜ੍ਹਾ ਸਮਾਂ ਸੀਗਾ, ਕੁਛ ਦਿਨਾਂ ਦੀ ਗੱਲ ਕਰ ਕਹਿ ਲਈਏ। ਬਹੁਤ ਨਾਈਸ ਪਰਸਨ ਸਨ, ਇੱਕ ਨੇਕ ਇਨਸਾਨ ਕਹਿ ਸਕਦੇ ਆਪਾਂ ਨੂੰ। ਚਲੋ ਉਹਨੂੰ ਆਪਾਂ ਇੱਕ ਵੱਖਰੇ ਤੌਰ ਤੇ ਪੁਲਿਸ ਇਨਵੈਸਟੀਗੇਸ਼ਨ ਦਾ ਪਾਰਟ ਹੈ, ਕਿਸ ਤਰ੍ਹਾਂ ਹੋਇਆ, ਕਿੱਦਾਂ ਨਹੀਂ ਹੋਇਆ। ਬਾਕੀ ਜੇ ਇਹ ਕਹਿੰਦੇ ਧਰਨਾ ਦੁਬਾਰਾ ਲਾਣਾ ਤੇ ਹਰ ਬੰਦੇ ਦਾ ਡੈਮੋਕ੍ਰੈਟਿਕ ਵੇ ਨਾਲ ਧਰਨਾ ਲਾਉਣਾ ਰਾਈਟ ਹੈ, ਪਰ ਡੈਜ਼ਿਗਨੇਟ ਪਲੇਸ ਤੇ, ਨੋਟ ਔਨ ਨੈਸ਼ਨਲ ਹਾਈਵੇ। ਜੇ ਨੈਸ਼ਨਲ ਹਾਈਵੇ ਤੇ ਕੋਈ ਧਰਨਾ ਲਾਉਂਦਾ ਜਾਂ ਇਸ ਤਰ੍ਹਾਂ ਦੀ ਗੱਲ ਦੁਬਾਰਾ ਕੀਤੀ ਜਾਂਦੀ ਤੇ ਸਰਕਾਰ ਉਹਨੂੰ ਸਖਤੀ ਨਾਲ ਨਿਪਟੇਗੀ।
ਠੀਕ ਹੈ।